ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ। ਚਾਰ ਹੀ ਬਾਈ ਆ ਕੇ ਟੌਪ ਕੁਆਲਿਟੀ ਦੇ, ਉਹਨਾਂ ਵਿੱਚੋਂ ਤਿੰਨ ਤਾਜ਼ੀਆਂ ਤਾਜ਼ੀਆਂ ਸੂਈਆਂ ਗਾਵਾਂ ਤੇ ਇੱਕ ਤੁਹਾਨੂੰ ਕੱਟੀ ਦਿਖਾਵਾਂਗੇ ਬਾਈ, ਪੰਜ ਕਲਿਆਣੀ ਟੌਪ ਬਰੀਡ ਦੀ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅੰਬੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਜੀ।
ਤੇ ਨੇੜੇ ਪਿੰਡ ਬਾਈ ਆਪਣਾ?
ਨੇੜੇ ਸੁਖਨੰਦ ਬਰਗਾੜੀ, ਭਗਤਾ ਭਾਈ ਹੈ ਜੀ।
ਹੂੰ
ਤੇ ਠੱਠੀ ਵੀ ਨਾਲ ਹੀ ਹੈ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਜ਼ੀਰੋ ਇੱਕੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ, ਕਿਹੜਾ ਸੂਆ ਸੂਈ ਆ ਕਰਮਾ?
ਪਲੂਣ ਆ ਬਾਈ ਜੀ, ਚਾਰ ਦੰਦ ਆ ਮੂੰਹ ਦੀ।
ਮੂੰਹੋਂ ਚਾਰ ਦੰਦ।
ਹਾਂਜੀ।
ਠੀਕ ਹੈ ਬਾਈ, ਮੂੰਹੋਂ ਆ ਗਈ ਚਾਰ ਦੰਦ, ਪਲੂਣ ਸੂਈ ਆ। ਬੱਚਾ ਮਗਰ ਬਾਈ?
ਮਗਰ ਬੱਚਾ ਜੀ।
ਬੱਚਾ ਬੱਚਾ ਆ ਗਿਆ। ਕਦੋਂ ਸੂਈ ਆ ਬਾਈ ਇਹ?
ਇਹ ਬਾਈ ਕੱਲ ਸੂਈ ਹੈ।
ਤੇ ਕਿੰਨਾ ਕੁ ਬੋਲਾ ਫਿਰ?
ਬੋਲਾ ਪੰਜ ਛੇ ਕਿਲੋ ਕੱਢਿਆ ਬਾਈ ਹੁਣ ਤੱਕ।
ਠੀਕ ਹੈ ਬਾਈ, ਕਿੰਨਾ ਕੁ ਦੁੱਧ ਪਾ ਦੋ ਐਸਟੀਮੇਟ?
ਹਾਂਜੀ। ਦੁੱਧ ਵੀਹ ਤੋਂ ਬਾਹਰ ਹੀ ਪਾ ਦੂ ਬੱਚੀ ਬਾਈ।
ਉਹ ਸਾਊਸੀ ਦਾ ਪੂਰੀ?
ਮੈਂ ਕਹਿੰਦਾ ਠੰਡੀ ਸੀ ਬਾਈ, ਭਲਾ ਦੋ ਟਾਈਮ ਚੋ ਕੇ ਲੈ ਜਾ।
ਚੋਣ ਚਵਾ ਕਿਵੇਂ ਦਾ?
ਇੱਕ ਨੰਬਰ ਬਾਈ ਜੀ।
ਠੀਕ ਹੈ ਬਾਈ, ਚੋਣ ਚਵਾ ਇੱਕ ਨੰਬਰ, ਲੇਵਾ ਆ ਗਿਆ, ਫੀਟਿੰਗ ਵਾਲਾ ਥਣ ਆ ਗਿਆ ਇਹਨੂੰ ਗੁਲਾਬੀ। ਬਹੁਤ ਸੋਹਣਾ ਥਣ ਲੱਗਿਆ।
ਬਾਕੀ ਵੱਡੀ ਮੰਨ ਕੇ ਆਵੇ, ਕੋਈ ਛੋਟੀ ਮੰਨ ਕੇ ਨਾ ਆਵੇ ਬੱਚੀ ਬਾਈ, ਦੇਖੋ।
ਹੂੰ ਸਹੀ ਗੱਲ ਆ। ਬਾਕੀ ਵਜਨ ਵਜੂਦ ਬਹੁਤ ਆ ਹਨਾ।
ਬਹੁਤ ਹੈ ਜੀ।
ਕਿਆ ਬਾਤ ਆ, ਬਰੀਡ ਇੱਕ ਨੰਬਰ ਆ ਬਾਈ। ਬਾਕੀ ਕੱਦ ਕਾਠ ਵਾਲੀ ਆ, ਜਿਵੇਂ ਮੂੰਹੋਂ ਚਾਰ ਦੰਦ ਆ ਬਾਈ, ਕੱਦ ਵਾਲਾ ਹਨਾ।
ਬਹੁਤ ਬੱਚੀ ਦਾ ਕੱਦ ਆ ਬਾਈ ਜੀ, ਛੋਟੀ ਨਹੀਂ ਵੱਡੀ ਹੈ।
ਹੂੰ ਸਹੀ ਗੱਲ ਆ। ਬਾਕੀ ਫਿੱਟ ਸਰੀਰ ਦੀ ਆ, ਕੋਈ ਲੌਂਕਣਾ ਸਰੀਰ ਨਹੀਂ। ਲੇਵਾ ਵੀ ਫਿਕਸ ਆ ਗਿਆ, ਬਹੁਤ ਸੋਹਣਾ ਟਾਇਟ ਲੇਵਾ ਕਰਮ ਵਾਲੀ ਨੂੰ ਕਹਿ ਸਕਦੇ ਆ। ਬਾਕੀ ਸਾਊ ਸੀਲ ਫੁੱਲ ਆ, ਫੇਸ ਵਗੈਰਾ ਬੜਾ ਪਿਆਰਾ ਹੈਗਾ।
ਬਹੁਤ ਚੰਗੀ ਬੱਚੀ ਹੈ ਬਾਈ ਜੀ, ਬਾਕੀ ਵੱਡੀ ਬੁੱਢੀ ਬਹੁਤ ਹੈ ਜੀ, ਛੋਟੀ ਨਹੀਂ ਬੱਚੀ।
ਹੂੰ ਸਹੀ ਗੱਲ ਆ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂ ਲੈਣ ਦੇਣ?
ਮੁੱਲ ਫੋਨ ਤੇ ਰਹੂਗਾ, ਮੁੱਲ ਜਾਇਜ਼ ਰਹੂਗਾ ਬੱਚੀ ਦਾ ਬਾਈ।
ਤੇ ਧਾਰਾਂ ਮਾਰੋਗੇ ਬਾਈ?
ਹਾਂਜੀ ਬਾਈ ਜੀ।
ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾਵਾਂਗੇ। ਮੁੱਲ ਬਾਈ ਦੇ ਅੱਗੇ ਵੀ ਬਾਈ ਜਾਇਜ਼ ਹੀ ਹੁੰਦੇ ਆ। ਮੁੱਲ ਬਾਈ ਕਹਿੰਦਾ ਅੱਜ ਵੀ ਆਪਾਂ ਸਿਰਫ ਲੈਣ ਦੇਣ ਹੀ ਕਰਨੇ ਆ ਕਿ ਨਹੀਂ?
ਹਾਂਜੀ।
ਠੰਡੀ ਠੰਡੀ ਬਹੁਤ ਆ ਬਾਈ ਹਨਾ।
ਮੈਂ ਕਹਿੰਦਾ ਬਾਹਲਾ ਠੰਡਾ ਸੀ ਬੱਚੀਆਂ ਬਾਈ।
ਹੂੰ ਬਾਈ ਕਹਿੰਦਾ ਸਾਰੀਆਂ ਠੰਡੀਆਂ ਸੀਲ ਆ ਬਾਈ ਤਿੰਨੇ। ਤੇ ਆਪਾਂ ਚੋਣ ਚਵਾ ਕਰਮ ਵਾਲੀ ਦੇ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਬਾਈ। ਮੈਂ ਕਹਿੰਦਾ ਚਵਾਈ ਬੜੀ ਚੰਗੀ ਆ ਹਨਾ।
ਇੱਕ ਨੰਬਰ ਚਵਾਈ ਹੈ ਬਾਈ।
ਹੂੰ ਲੈ ਗੁੱਥੀਆਂ ਪੜਦੀ ਆ, ਲੈ ਇਧਰੋਂ ਵੀ ਚੈੱਕ ਕਰਵਾ ਦਿੰਦੇ ਆ। ਬੜਾ ਚੰਗਾ ਚੋਣ ਚਵਾ ਲੱਗ ਗਿਆ ਵਾ ਕਿ ਨਹੀਂ?
ਬਾਹਲਾ ਇੱਕ ਨੰਬਰ ਚੋਣਾ ਬਾਈ।
ਸਹੀ ਗੱਲ ਆ। ਲੈ ਨਿਬੜਨ ਵਾਲੀ ਚਵਾਈ ਆ। ਮਗਰਲੇ ਥਣਾਂ ਦੀ ਵੀ ਚੈੱਕ ਕਰ ਸਕਦੇ, ਮੂਹਰਲਿਆਂ ਦੀ ਬਾਈ ਨੇ ਧਾਰਾਂ ਮਾਰਤੀਆਂ। ਅਸਲ ਵਿੱਚ ਪਤਾ ਲੱਗਦਾ ਵੀ ਚਵਾਈ ਹੈਗੀ ਆ ਹਨਾ।
ਇੱਕ ਨੰਬਰ ਚਵਾਈ ਹੈ ਬਾਈ। ਜੇ ਕੋਈ ਬੰਦਾ ਵੀਡੀਓ ਤੇ ਮੰਗਾ ਲੇ, ਧਾਰ ਦੀ ਟੁੱਟਦੀ ਮੁੱਕਦੀ ਤੇ ਆਪਣੀ ਗਾਰੰਟੀ, ਭੂਰ ਛਿੱਟਾ ਹੋਵੇ ਆਪਣੀ ਗਾਰੰਟੀ ਹੈ।
ਹੂੰ ਕਿਆ ਸਾਇਲੈਂਟ ਜੀ ਐ ਲਾ ਲਓ ਵੀ ਧਾਰ ਆ, ਖੜਕਾ ਪੂਰਾ ਕਰਦੀ ਆ, ਪਤਾ ਲੱਗਦਾ ਅਸਲ ਵਿੱਚ ਮੈਂ ਕਹਿੰਦਾ ਪਸਮਾ ਕਰੇ ਤਾਂ ਬਹੁਤ ਬੜਾ ਚੰਗਾ ਥਣ ਕੱਢਦੀ ਆ ਹਨਾ।
ਥਣ ਦਿਖਾ ਪਹਿਲਾਂ ਬੱਚੀ ਦਾ ਬਾਈ ਮਾੜਾ ਨੇੜੇ। ਹਾਂਜੀ।
ਕਿਆ ਬਾਤ ਆ, ਨਾੜਾਂ ਨੂੜਾਂ ਦੇਖੋ ਬਾਈ ਲੇਵੇ ਤੇ ਬੜੀਆਂ ਚੰਗੀਆਂ, ਥਣਾਂ ਦਾ ਸਾਈਜ਼ ਇੱਕ ਨੰਬਰ। ਲੇਵਾ ਜੇ ਗੱਲ ਕਰੀਏ ਨਾ ਬਾਈ ਕਰਮ ਵਾਲੀ ਦਾ ਦੋਵਾਂ ਪਾਸਿਆਂ ਨੂੰ ਆ ਗਿਆ, ਜਿਵੇਂ ਪਲੂਣ ਸੂਈ ਆ, ਠੰਡੀ ਠੰਡੀ ਫੁੱਲ ਆ ਗਈ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਆ ਗਈ ਕਰਮ ਵਾਲੀ?
ਇਹ ਤੀਜਾ ਸੂਆ ਬਾਈ।
ਠੀਕ ਆ।
ਹਾਂਜੀ, ਕਹਿਣ ਨੂੰ ਦੂਜਾ ਕਹਿੰਦੇ ਨੇ ਪਰ ਤੀਜਾ ਸੂਆ ਹੁਣ ਸੂਈ ਹੈ ਬਾਈ।
ਇਹ ਕਦੋਂ ਸੂਈ ਹੈ ਬਾਈ?
ਇਹਨੂੰ ਬਾਈ ਕੱਲ ਹੀ ਸੂਈ ਹੈ ਬਾਈ।
ਇਹ ਵੀ ਕੱਲ੍ਹ ਹੀ ਸੂਈ ਹੈ, ਇਕੱਠੇ ਹੀ ਸੂਈ ਫਿਰ।
ਹਾਂਜੀ ਬਾਈ, ਜਮਾ ਬੋਲਾ ਜੀ। ਹਾਂਜੀ ਹਾਂਜੀ, ਰਾਤ ਹੀ ਆਈ ਜੀ ਆਪਣੇ ਕੋਲ, ਜੇਰ ਜੂਰ ਦੀ ਗਾਰੰਟੀ ਹੈ ਬਾਈ।
ਠੀਕ ਹੈ ਬਾਈ। ਤੇ ਕਿੰਨਾ ਕੁ ਬੋਲਾ? ਠੀਕ ਹੈ ਬਾਈ। ਇਹਦਾ ਕਿੰਨਾ ਕੁ ਬੋਲਾ ਕੱਢਿਆ ਫਿਰ?
ਇਹਨੇ ਬੋਲਾ ਬਾਈ ਚਾਰ ਪੰਜ ਕਿਲੋ ਕੱਢਿਆ।
ਉਹ ਸਾਊ ਸੀ ਲਾ ਪੂਰੀ।
ਮੈਂ ਕਹਿੰਦਾ ਬਾਹਲੀ ਸਾਊ ਸੂਈ ਦਾ ਬਾਈ, ਬੜੀ ਪਹਿਲਾਂ ਹੀ ਧਾਰਾ ਦਿਖਾ ਦੇ ਲੈ ਬੱਚੀ ਦੀ।
ਮੈਂ ਕਹਣਾ ਬਾਈ ਕਿਆ ਬਾਤ ਆ ਬਾਈ, ਕਹਿੰਦਾ ਪਹਿਲਾਂ ਹੀ ਧਾਰਾਂ ਦਿਖਾ ਦਿੰਦੇ ਆ, ਬਾਹਲੀ ਠੰਡੀ ਸੀਲ ਆ ਯਾਰ।
ਲੈ ਲੈ, ਮੈਂ ਕਹਿੰਦਾ ਇੱਕ ਨੰਬਰ ਆ ਬਾਈ।
ਹੂੰ, ਨਾ ਲੱਤ ਉਧਰ ਤੇ ਨਾ ਲੱਤ ਇੱਧਰ, ਕਰਮ ਵਾਲੀ ਨੇ ਚੋਣ ਜਵਾ ਦੇਖੋ ਬੜਾ ਚੰਗਾ ਆ ਗਿਆ ਬਾਈ, ਮੌਜ ਨਾਲ ਬੈਠਾ, ਕੋਈ ਨਿਆਣਾ ਨਹੀਂ ਲਾਇਆ, ਕੋਈ ਬੱਚਾ ਨਹੀਂ ਲਾਇਆ, ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ।
ਲੈ ਲੈ, ਮਗਰ ਇਹਦੇ ਮਗਰੇ ਬੱਚਾ ਆ ਗਿਆ ਬਾਈ।
ਤੇ ਲੇਵੇ ਦੀ ਫਿਟਿੰਗ ਚੈੱਕ ਕਰਾਈਏ ਬਾਈ।
ਮੈਂ ਕਹਿੰਦਾ ਬਾਹਲੀ ਚੰਗੀ ਫੀਟੀ ਫੂਟੀ ਆ ਬਾਈ ਬੱਚੀ ਦੀ।
ਕਿਆ ਬਾਤ ਆ, ਬਾਹਲੀ ਚੰਗੀ ਆ ਹਨਾ।
ਹਾਂਜੀ
ਸਹੀ ਗੱਲ ਆ ਬਾਈ, ਫੀਟਿੰਗ ਫੂਟਿੰਗ ਨਾ ਇੱਕ ਨੰਬਰ ਆ ਗਈ। ਬਾਕੀ ਤੋਰਾ ਤਾਰਾ ਤੁਹਾਨੂੰ ਚੈੱਕ ਕਰਾਣਾ। ਪਹਿਲੀ ਗੱਲ ਤਾਂ ਯਾਰ ਸਾਊ ਸੀਲ ਇੰਨੀ ਕਾ ਕਰਮ ਵਾਲੀ, ਜਿਵੇਂ ਬਾਈ ਮੌਜ ਨਾਲ ਬਹਿ ਗਿਆ ਨਾ ਕਰਮ ਵਾਲੀ ਨੂੰ ਥਾਣ ਗੁਲਾਬੀ।
ਹਾਂਜੀ, ਭੋਰਾ ਵੀ ਬਾਈ ਲੱਤ ਛੱਡ ਗਈ, ਭੋਰਾ ਵੀ ਪੈਰ ਹੀ ਨਹੀਂ ਚੱਕਦੀ ਜਿੱਥੇ ਬਹਿ ਗਈ।
ਹੂੰ, ਥਾਣ ਆ ਗਿਆ ਗੁਲਾਬੀ, ਇਹਨੂੰ ਲੰਮੀ ਤੋਰ ਲਾ ਇੱਧਰ ਨੂੰ ਬਾਈ।
ਲਓ ਜੀ।
ਲੈ ਚੈੱਕ ਕਰ ਸਕਦੇ ਹੋ ਬਾਈ, ਰੰਗ ਰੂਪ ਬਰੀਡ ਨਾ ਇੱਕ ਨੰਬਰ ਆ ਗਈ। ਬਾਕੀ ਸਾਊ ਸੀਲ ਦੀ ਗੱਲ ਕਰੀਏ ਫੁੱਲ ਆ ਬਾਈ, ਦਿਖਾਈ ਦਿੱਤੀ ਬਾਈ ਨੇ, ਸਿੱਧੀਆਂ ਧਾਰਾਂ ਹੀ ਮਾਰਤੀਆਂ, ਕੋਈ ਦਿੱਕਤ ਹੀ ਨਹੀਂ ਕਰਮ ਵਾਲੀ। ਤੇ ਮੁੱਲ ਬਾਈ ਇਹਦਾ ਵੀ ਫੋਨ ਤੇ?
ਹਾਂਜੀ, ਮੁੱਲ ਇਹਦੇ ਫੋਨ ਤੇ ਹੋ ਬੱਚੀ।
ਠੀਕ ਹੈ। ਮੁੱਲ ਤਾਂ ਵੈਸੇ ਬਾਈ ਕਹਿੰਦਾ ਸਾਰਿਆਂ ਦੇ ਫੋਨ ਤੇ ਹੋਣਗੇ, ਮੁੱਲ ਇਹਦਾ ਵੀ ਬਾਈ ਜਮਾ ਜਾਇਜ਼ ਹੀ ਰਹੂਗਾ। ਥਾਣਾ ਪਸ਼ੂ ਨੂੰ ਨੇੜੇ ਚੈੱਕ ਕਰਵਾ ਲੈ। ਦੇਖੋ ਬਾਈ ਨਾੜਾਂ, ਅਸਲ ਵਿੱਚ ਉਂਗਲਾਂ ਵਰਗੀਆਂ ਨਾੜਾਂ ਕਿ ਨਹੀਂ ਬਾਈ?
ਹਾਂਜੀ ਬਾਈ ਜੀ,
ਹੂੰ, ਬੜਾ ਸਾਫ ਸੁਥਰਾ ਲੇਵਾ ਕਹਿ ਸਕਦੇ ਆ ਬਾਈ। ਤੇ ਸਫਾਈ ਨਾੜਾਂ ਨੂੜਾਂ ਇੱਕ ਨੰਬਰ, ਥਣ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਕਰਮ ਵਾਲੀ ਨੂੰ ਦਿੱਕਤ ਹੀ ਨਹੀਂ।
ਦਿੱਕਤ ਨਹੀਂ।
ਤੇ ਅੱਗੇ ਬਾਈ ਤਿੰਨ ਨੰਬਰ ਤੇ ਇਹ ਕਿਹੜਾ ਸੂਆ ਆ ਗਿਆ?
ਇਹ ਬੱਚੀ ਬਾਈ ਭਲੂਣ ਦੋ ਦੰਦ ਦਾ ਮੂੰਹ ਦੀ।
ਮੂੰਹੋਂ ਦੋ ਦੰਦ।
ਹਾਂਜੀ ਬਾਈ, ਇਹ ਬਾਈ ਤੀਜਾ ਤੀਜਾ ਦਿਨ ਸੂਈ ਬੱਚੀ।
ਇਹ ਕਦੋਂ ਸੂਈ ਹੈ ਬਾਈ? ਤੀਜਾ ਦਿਨ।
ਹਾਂਜੀ ਹਾਂ, ਇਹਨੇ ਬੱਚਾ ਹੀ ਦਿੱਤਾ ਬਾਈ।
ਬੱਚਾ ਇਹਨੇ ਹੀ ਬੱਸੇ ਦਿੱਤਾ। ਠੀਕ ਹੈ ਬਾਈ।
ਠੰਡੀ ਠੁੰਡੀ ਬਹੁਤ ਆ ਬੱਚੀ ਦਾ।
ਇਹਦੇ ਥੱਲੇ ਕਿੰਨਾ ਕੁ ਬੋਲਾ ਬਾਈ?
ਇਹ ਥੱਲੇ ਹੈਗਾ ਬਾਈ ਹੁਣ ਤੇਰਾਂ ਚੌਦਾਂ ਕਿਲੋ ਬੋਲਾ ਚੋਂਦਾ।
ਠੀਕ ਹੈ ਬਾਈ।
ਲੈ ਬਾਹਲੀ ਸੀਲ ਸਾਊ ਬੱਚੀ ਹੈ ਬਾਈ।
ਜੇ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਕਰ ਸਕਦਾ।
ਮੈਂ ਕਹਿੰਦਾ ਇੱਕ ਨੰਬਰ ਬੱਚੀ ਹੈ ਬਾਈ ਇਹਦਾ।
ਲੈ ਧਾਰਾਂ ਬਾਈ ਇਹਦੀਆਂ ਵੀ ਮਾਰਨ ਲੱਗ ਗਿਆ, ਸਿੱਧਾ ਹੀ ਪੈ ਗਿਆ ਯਾਰ, ਜਿਵੇਂ ਪਲੂਣ ਹੈ,
ਲੈ ਮੈਂ ਕਹਿੰਦਾ ਯਾਰ ਭੋਰਾ ਵੀ ਲੱਤ ਨਹੀਂ ਛੱਡਣੀ ਬਾਈ ਯਾਰ।
ਨਹੀਂ ਬਿਠਾਉਂਦਾ ਨਹੀਂ ਹੁੰਦਾ ਪਲੂਣ ਪਸ਼ੂ ਨਾ।
ਨਹੀਂ ਪਸ਼ੂ ਪਾਉਂਦਾ ਨਹੀਂ ਥੱਲੇ ਦਾ।
ਹੂੰ, ਲੈ ਚੈੱਕ ਕਰੋ ਯਾਰ, ਬੜੀ ਚੰਗੀ ਚਵਾਈ ਆ ਗਈ। ਚੋਣ ਕਰਮ ਵਾਲੇ ਨੂੰ ਬਹੁਤ ਸੋਹਣਾ ਲੱਗਾ ਵਾ ਹਨਾ।
ਇੱਕ ਨੰਬਰ ਚੋਣ ਲੱਗਾ ਬਾਈ। ਲੈ
ਹੂੰ, ਬਾਕੀ ਬੱਚਾ ਗਾ ਬਾਈ, ਮੂੰਹੋਂ ਆ ਗਿਆ ਦੋ ਦੰਦ, ਠੰਡੀ ਸੀਲ ਆ ਗਈ ਫੁੱਲ, ਕਹਿਣਾ ਕਰਮਾਂ ਨੇ ਕੁਛ ਨਹੀਂ।
ਸਫਾਈਆਂ ਦਿਖਾ ਦੇ ਬੱਚੀ ਦੀਆਂ ਬਾਈ।
ਸਹੀ ਗੱਲ ਆ ਬਾਈ, ਬਾਹਲੀ ਸਫਾਈ ਆ ਹਨਾ,
ਹਾਂਜੀ ਲੈ ਮੂੰਹ ਮਾਂ ਦੀ ਫੇਸ ਫੂਸ ਦੀ।
ਸੋਹਣੀ ਲੱਗਣ ਵਾਲੀ ਚੀਜ਼ ਆ ਹਨਾ।
ਲੈ
ਸਹੀ ਗੱਲ ਆ। ਲੈ ਬਾਕੀ ਥਣ ਥਣ ਚੈੱਕ ਕਰ ਸਕਦੇ ਬਾਈ, ਥਣ ਵੀ ਬੜਾ ਚੰਗਾ ਲੱਗਿਆ ਵਾ ਕਰਮ ਵਾਲੀ ਨੂੰ। ਤੀਜਾ ਦਿਨ ਦੱਸਦਾ ਬਾਈ ਸੂਈ ਨੂੰ। ਤੇ ਕਿੰਨਾ ਦੁੱਧ ਪਾ ਦੂ ਬਾਈ?
ਬੱਚੇ ਦੁੱਧ ਵੀਹ ਪਲੱਸ ਪਾ ਦੂ ਬਾਈ ਪਹਿਲਾਂ, ਜਿਵੇਂ ਬੋਲਾ ਕੱਢਦੀ ਬੱਚੀ।
ਠੀਕ ਆ। ਤੇ ਲੇਵਾ ਜਿਹੜਾ ਟਾਇਟ ਲੇਵਾ ਹਨਾ, ਜਿੱਡੀ ਵੈੜ ਕਹਿ ਲਈਏ ਬਾਈ ਉਦੋਂ ਵੱਡਾ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ, ਜਿੱਡੀ ਵੈੜ ਹੈ ਨਾ।
ਮੈਂ ਕਹਿੰਦਾ ਬਾਹਲੀ ਫੀਟਿੰਗ ਵਾਲੀ ਬੱਚੀ ਬਾਈ, ਜਿੱਡੀ ਸੋਹਣੀ ਸੋਹਣੀ ਹੈ ਬਾਈ। ਲੈ ਜਿੱਡੀ ਆਪ ਓਡਾ ਹੀ ਲੇਵਾ ਲੱਗਿਆ।
ਹੂੰ, ਸਹੀ ਗੱਲ ਆ।
ਬਸ ਪੁੱਤ।
ਥੋੜਾ ਜਿਹਾ ਨਾ ਕੁਛ ਬੱਚੇ ਦਾ ਵੀ ਕਰੂਗੀ, ਕਿਉਂਕਿ ਇੱਕ ਹੈ ਵੀ ਬੱਚਾ ਹੀ ਹੈ ਇੱਕ ਤਰ੍ਹਾਂ ਦਾ ਬਾਈ।
ਹਾਂਜੀ।
ਤੇ ਬਾਈ ਇਹਦਾ ਮੁੱਲ ਤਾਂ ਨਹੀਂ ਬਾਹਲਾ ਹੋਊਗਾ ਫਿਰ?
ਨਹੀਂ, ਮੁੱਲ ਤਾਂ ਬਾਈ ਜਾਇਜ਼ ਹੀ ਹੋਊਗਾ ਬੱਚੀ।
ਠੀਕ ਹੈ ਬਾਈ, ਮੁੱਲ ਤਾਂ ਬਾਈ ਕਹਿੰਦਾ ਬਾਈ ਬੱਸੀ ਦਾ ਜਮਾ ਜਾਇਜ਼ ਹੀ ਹੋਊਗਾ, ਕਿਉਂਕਿ ਜਿਸ ਹਿਸਾਬ ਦਾ ਬੱਚਾ ਨਾ ਉਸ ਹਿਸਾਬ ਦਾ ਹੀ ਮੁੱਲ ਕਰਨਾ ਬਾਈ ਨੇ।
ਹਾਂਜੀ ਬਾਈ ਜੀ।
ਤੇ ਬਾਕੀ ਕੁਆਲਿਟੀ ਦੇਖੋ, ਕੰਨ ਛੋਟਾ, ਬਰੀਡ ਇੱਕ ਨੰਬਰ, ਚਮਕ ਦਮਕ ਵਾਲੀ, ਲਿੱਸੀ ਨਹੀਂ, ਲਾਮੀ ਨਹੀਂ। ਕੱਦ ਕੱਦ ਵੀ ਜੇ ਗੱਲ ਕਰੀਏ ਉਮਰ ਦੇ ਹਿਸਾਬ ਨਾਲ ਬਾਈ ਠੀਕ ਆ, ਬਹੁਤ ਸੋਹਣਾ ਕੱਦ ਕਹਿ ਸਕਦੇ ਹਾਂ। ਬਾਕੀ ਲੇਵਾ ਚੈੱਕ ਕਰ ਸਕਦੇ ਹੋ, ਦੋਵਾਂ ਪਾਸਿਆਂ ਨੂੰ ਲੇਵਾ ਆ ਗਿਆ ਕਰਮ ਵਾਲੀ ਦਾ, ਜਿੰਨਾ ਮਗਰ ਨੂੰ ਓਨਾ ਹੀ ਮੂੰਹ। ਤੇ ਮੁੱਲ ਬਾਈ ਕਹਿੰਦਾ ਤਿੰਨਾਂ ਦੀ ਜਾਇਜ਼ ਹੋਣਗੇ ਬਾਈ, ਮੁੱਲ ਫੋਨ ਤੇ ਕਰਾਂਗੇ। ਤੇ ਨੰਬਰ ਚਾਰ ਤੇ ਬਾਈ ਕੱਟੀ ਆ ਗਈ,
ਤੋਹਫਾ ਆ ਗਈ ਬਾਈ ਕੱਟੀ, ਪੰਜ ਕਲਿਆਣੀ।
ਕੱਟੀ ਵੀ ਕਾਹਦੀ ਆ ਗਈ? ਠੀਕ ਆ।
ਹਾਂਜੀ ਦੇਖ, ਮੈਂ ਕਹਿੰਦਾ ਇਹੀ ਮੰਗ ਮਿਲਦੀ ਨਹੀਂ ਬਾਈ।
ਅਸਲ ਵਿੱਚ ਮੰਗ ਬਹੁਤਾ ਮਿਲਦੀ ਨਹੀਂ ਹੈ। ਹੂੰ, ਸਹੀ ਗੱਲ ਆ ਬਾਈ, ਪੰਜ ਕਲਿਆਣੀ ਕੱਟੀ ਆ ਗਈ ਬਾਈ, ਮਿਲਦੀ ਹੈ ਨਹੀਂ ਕਿਉਂਕਿ ਮੰਗ ਬਹੁਤ ਆ।
ਦੇਖ। ਹਾਂਜੀ, ਦੋ ਦੰਦ ਬਾਈ ਚੱਕਦੀ ਹੈ ਕੱਟੀ ਇਹ, ਚੱਕਦੀ ਹੈ ਬਾਈ ਇਹ।
ਤੇ ਬੱਚੇ 'ਚ ਮੈਂ ਕਹਿਣਾ ਦੋ ਦੰਦ ਚੱਕਦੀ। ਠੀਕ ਆ ਬਾਈ, ਮੈਂ ਕਹਿਣਾ ਸਿੰਗ ਤਾਂ ਇਹਨੂੰ ਹੀ ਲੱਗਿਆ ਹਨਾ ਅਸਲ।
ਵੇਖ ਬਾਈ,
ਸਹੀ ਗੱਲ ਆ। ਲੈ ਰੁਪਈਆ ਲੰਘੂਗਾ।
ਬਾਕੀ ਇਹਦੇ ਬਾਈ ਅਠਾਰਾਂ ਤਰੀਕ ਨੂੰ ਸਤਲਜ ਸਤਲਜ ਬੁੱਲ ਦਾ ਜਿਹੜਾ ਟੀਕਾ ਲੱਗਿਆ ਵਾ, ਸਟਾ ਦੇਵਾਂਗੇ ਆਪਾਂ।
ਹੂੰ, ਠੀਕ ਹੈ ਬਾਈ।
ਹਾਂਜੀ ਬਾਈ ਜੀ।
ਸਟਰਾ ਬਾਈ ਕਹਿੰਦਾ ਆਪਾਂ ਦੇਵਾਂਗੇ ਬਾਈ, ਜਿਹੜਾ ਇਹਦੇ ਸੀਮਨ ਲੱਗਿਆ ਵਾ ਬਹੁਤ ਚੰਗੇ ਸੀਮਨ ਮਤਲਬ ਕਿ ਇਹਦੇ ਲਵਾਇਆ ਗਾ।
ਹਾਂਜੀ
ਬਾਕੀ ਕਰਮ ਆ ਹਨਾ ਇਹਦੇ ਤਾਂ।
ਹਾਂਜੀ ਬਾਈ ਜੀ।
ਤੇ ਬਾਕੀ ਫੇਸ ਦੇਖੋ ਯਾਰ, ਮੱਥਾ ਮੱਥਾ ਅੱਖਾਂ ਉੱਖਾਂ ਚੈੱਕ ਕਰ ਸਕਦੇ ਹੋ। ਬੱਚਾ ਬੜਾ ਪਿਆਰਾ ਬਾਈ, ਪਲੀ ਬਹੁਤ ਆ ਯਾਰ ਹਨਾ।
ਬਹੁਤ ਚੰਗੀ ਕੱਟੀ ਆ ਬਾਈ, ਬਾਹਲੇ ਚੰਗੇ ਘਰਾਣੇ ਦੀ ਕੱਟੀ ਆ ਬਾਈ।
ਲੈ ਦੇਖੋ ਕਰਮ, ਮੈਂ ਕਹਿੰਦਾ ਦੇਖਣ ਨੂੰ ਐਂ ਲੱਗਦਾ ਨਾ।
ਦੇਖ ਲੇਵਾ ਦਿਖਾ, ਜਿਵੇਂ ਗੱਭਣ ਕੱਟੀ ਹੁੰਦੀ ਐ ਐਡਾ ਲੇਵਾ ਹੈ। ਦੇਖ ਜਿਵੇਂ ਗੱਭਣ ਹੁੰਦੀ ਕੱਟੀ, ਲੇਵਾ ਸਹੀ ਕੱਟੀ ਦਾ ਥਣ ਦਿਖਾ ਬਾਈ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਭੋਰਾ ਵੀ।
ਸਹੀ ਗੱਲ ਆ, ਲੱਗਦੀ ਆ ਦੇਖ। ਹੂੰ,
ਬਾਕੀ ਛੋਟੀ ਨਾ ਮੰਨੇ ਕੱਟੀ, ਵੱਡੀ ਮੰਨ ਕੇ ਆਵੇ ਬਾਈ ਕੋਈ ਵੀ ਆਉਂਦਾ।
ਬਾਕੀ ਯਾਰ ਨਾ ਇਹ ਗੱਲ ਕਰੀਏ ਬਾਈ, ਚੜਾਈ ਚੜੂਈ ਬਾਹਲੀ ਆ ਹਨਾ।
ਮੈਂ ਕਹਿੰਦਾ ਬਾਹਲੀ ਚੰਗੀ ਕੱਟੀ ਆ ਬਾਈ, ਨਜਾਇਜ਼।
ਦੂਰੋਂ ਦੇਖਣ ਨੂੰ ਤਾਂ ਨਾ ਇੱਕ ਤਰ੍ਹਾਂ ਦੀ ਤੁਹਾਨੂੰ ਮੱਝ ਆਇਆ ਲੱਗੂ, ਐਡੀ ਸੋਹਣੇ ਕੱਦ ਕਾਠ ਚ, ਢਾਂਚੇ ਚ, ਬੜਾ ਸੋਹਣਾ ਪਿਆਰਾ ਮੂੰਹ ਇਹਦਾ ਕਰਮ ਵਾਲੀ ਦਾ।
ਹਾਂਜੀ
ਤੇ ਬਾਕੀ ਕੁਆਲਿਟੀ ਦੇਖੋ, ਅਸਲ ਵਿੱਚ ਬਰੀਡ ਆ ਕਿ ਨਹੀਂ ਬਾਈ?
ਬਰੀਡ ਹੈ ਜੀ।
ਤੇ ਬਾਈ ਮੁੱਲ ਇਹਦਾ ਵੀ ਫਿਰ ਫੋਨ ਤੇ ਹੀ ਰਹੂ।
ਮੁੱਲ ਬਾਈ ਫੋਨ ਤੇ ਹੋਊਗਾ ਕੱਟੀ ਦਾ ਮੁੱਲ, ਬੰਦਾ ਬਾਈ ਫੋਨ ਉਹੀ ਲਾਵੇ ਜਿਹਨੂੰ ਸ਼ੌਂਕ ਆ ਕੱਟੀ ਦਾ ਬਸ।
ਹੂੰ, ਠੀਕ ਹੈ ਬਾਈ।
ਹਾਂ, ਐਵੇਂ ਠਰਕਾਂ ਭੋਰਨ ਨਾਲ ਕੱਟੀ ਜਿਹਨੇ ਸ਼ੌਂਕ ਨਾਲ ਪਾਲਣੀ ਹੈ, ਬੰਦਾ ਫੋਨ ਉਹੀ ਲਾਵੇ ਬਾਈ।
ਹੂੰ, ਮੰਨ ਕੇ ਚਲੋ ਜਿਹੜੇ ਵੀਰ ਨੂੰ ਪਰਖਾ ਉਹੀ ਲਾਊ ਫੋਨ ਹਨਾ।
ਦੇਖ। ਹਾਂਜੀ ਬਾਈ, ਇਹ ਤਾਂ ਕੋਈ ਮਜਬੂਰੀ ਮਾਰੇ ਵੇਚਦੇ ਨਹੀਂ, ਵੇਚਦੇ ਨਹੀਂ ਸੀ ਬਾਈ ਆਪਾਂ।
ਹੂੰ, ਲੈ ਦੇਖੋ ਬਾਈ ਰੰਗ ਢੰਗ ਬੱਚੇ ਦਾ, ਤੋਰਾ ਤਾਰਾ ਅਸਲ ਵਿੱਚ।
ਦੇਖ ਦੇਖ ਹਜੇ ਬਾਈ ਸੋਲਾਂ ਸਤਾਰਾਂ ਮਹੀਨਿਆਂ ਦੀ ਕੱਟੀ ਹੈ ਇਹ ਤਾਂ, ਦੋ ਤੇ ਚੱਕਦੀ ਹੈ ਕੱਟੀ ਇਹ।
ਹੂੰ, ਸਹੀ ਗੱਲ ਹੈ। ਜਿਵੇਂ ਹੁਣ ਵਜਨ ਵਜੂਨ ਦੀ ਗੱਲ ਕਰੀਏ ਤਾਂ ਬਾਈ ਮੈਂ ਕਹਿਣਾ ਵੀ ਲੋੜ ਹੀ ਨਹੀਂ। ਬਾਈ ਕਹਿੰਦਾ ਮੁੱਲ ਤਾਂ ਬਾਈ ਫਿਰ ਇਹਦਾ ਵਧੀਆ ਹੀ ਹੋਊਗਾ, ਕਿਉਂਕਿ ਜਿਸ ਹਿਸਾਬ ਦਾ ਬੱਚਾ ਉਹੋ ਜਿਹਾ ਇਹਦਾ ਮੁੱਲ ਹੋਊਗਾ ਕਿ ਨਹੀਂ?
ਹਾਂਜੀ। ਹੋਰ ਬਾਈ ਮਹੀ ਡੇਢ ਮਹੀਨੇ ਨੂੰ, ਦੋ ਮਹੀਨੇ ਨੂੰ ਚੈੱਕ ਹੋਊਗੀ ਕੱਟੀ, ਫਿਰ ਮੁੱਲ ਉਹ ਹਿਸਾਬ ਨਾਲ ਹੋਊਗਾ।
ਸਹੀ ਗੱਲ ਆ ਬਾਈ, ਜਦੋਂ ਹੋਊਗੀ ਬਾਈ ਕਹਿੰਦਾ ਚੈੱਕ ਪਾਸ, ਉਦੋਂ ਤਾਂ ਮੁੱਲ ਬਾਈ ਤੁਹਾਨੂੰ ਵੀ ਪਤਾ ਫਿਰ ਇਹਦਾ ਕਿੰਨਾ ਰਹਿਣਾ।
ਹਾਂਜੀ ਬਾਈ ਜੀ।
ਤੇ ਅੱਜ ਇਹਦਾ ਮੁੱਲ ਤੁਹਾਨੂੰ ਵੀ ਪਤਾ ਜਾਇਜ਼ ਰਹੂਗਾ।
ਕਿੰਨਾ ਰਹਿਣਾ ਹੈ
ਤੇ ਟੀਕਾ ਬਾਈ ਕਹਿੰਦਾ ਲੱਗਿਆ ਵਾ ਸਤਲੁਜ ਦਾ ਲੱਗਿਆ ਵਾਗਾ। ਤੇ ਜਿਹੜੀ ਸੀਮਨ ਡਿਟੇਲ ਆ ਤੁਹਾਨੂੰ ਆਪਾਂ ਸਾਰੀ ਦੇ ਕੇ ਤੋਰਾਂਗੇ।
ਦੇ ਕੇ ਦੇਵਾਂਗੇ।
ਨਾਲੇ ਲਿੱਸੀ ਨਹੀਂ ਐ, ਪਿੱਠ ਪੁੜੇ ਦੀ ਚੜਾਈ, ਚਮਕ ਦਮਕ, ਮੈਂ ਕਹਿਣਾ ਚਾਰ ਸਪੇਰੇ ਤੋਂ ਕਰਮ ਵਾਲੀ ਗੋਲ ਮਟੋਲ ਪਈ ਆ। ਤੇ ਬਾਈ ਕੋਲੇ ਨਗੀਨੇ ਅੱਜ ਸੀਗੇ ਬਾਈ, ਨਗੀਨੇ ਹੀ ਅੱਗੇ ਹੁੰਦੇ ਆ ਤੇ ਸਾਰੇ ਹੀ ਆਪਾਂ ਤੁਹਾਨੂੰ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।